ਉੱਠ ਆਪਾਂ ਅਰਜਨ ਚਲਾਈਏ, ਤੂੰ ਪੰਜ ਗੇਅਰ ਅਰਜਨ ਦੇ। ਆ ਜਾ। ਇਹ ਨਾ ਕਮਜ਼ੋਰ ਹੋ ਗਿਆ ਸਮੇਂ ਦੇ ਹਿਸਾਬ ਨਾਲ ਵੀ ਰੋਟੀ ਪਾਣੀ।
ਸਹੀ ਗੱਲ ਹੈ ਨਾ। ਨਾਂ ਕੀ ਵੀਰ ਤੇਰਾ? ਇੱਥੇ ਖਿਲਾਰੋ ਮਾੜਾ ਜਿਹਾ। ਨਾਂ ਕੀ ਤੇਰਾ? ਇੱਧਰ ਸਾਈਡ ਤੇ ਲਿਆਓ, ਇੱਧਰ ਸਾਈਡ ਤੇ ਲਿਆਓ ਛਾਵੇਂ। ਮੈਂ ਇਹਦਾ ਪਿੰਡ ਐਡਰੈਸ ਪੁੱਛਣਾ, ਕਿਹਦਾ ਇਹਦਾ ਘਰ ਪਰਿਵਾਰ ਲੱਭ ਜੇ।
ਮੈਂ ਪੁੱਛਿਆ ਕਿ ਬੜਾ ਇਹਨੂੰ, ਇਹਦੇ ਵੱਸ ਤੋਂ ਬਾਹਰ।
ਹੈਂ? ਨਾਂ ਕੀ ਵੀਰ ਤੇਰਾ?
ਚੱਲ ਦੱਸ, ਨਾਂ ਕੀ ਆ? ਉਹ ਜਿਹੜਾ ਜੱਟਾਂ ਰਹਿੰਦਾ, ਉਹਨਾਂ ਦਾ ਨਾਂ ਕੀ, ਪਿੰਡ ਕਿਹੜਾ?
ਪਿੰਡ?
ਆਹੋ।
ਕਿਹੜਾ ਪਿੰਡ ਆ ਤੇਰਾ? ਹੈਂ? ਨਹੀਂ, ਇਹ ਪਿੰਡ ਕਿਹੜਾ ਦੱਸਦਾ ਵੀਰ ਆਪਣਾ?
ਕੋਈ ਪਿੰਡ ਨਹੀਂ ਦੱਸਦਾ, ਕੋਈ ਨਹੀਂ ਦੱਸ ਰਿਹਾ।
ਅੱਛਾ ਵੀਰ, ਕਿਹੜਾ ਪਿੰਡ? ਬਹਿ ਲੈਣ ਦੇ ਇਹਨੂੰ, ਇੱਥੇ ਬਹਿ ਲੈਣ, ਤੋਂ ਖਲੋਤਾ ਨਹੀਂ ਜਾਣ ਡਿਆ। ਬਹਿ, ਇੱਥੇ ਬੈਠ ਲੈਣ ਦੇ ਇਹਨੂੰ।
ਕੁੱਟਿਆ ਕਿਸੇ ਨੇ ਲੱਤ ਇਹਨੂੰ ਵੱਜਾ।
ਹੈਂ?
ਪਹਿਲੋਂ ਵੱਜੀ ਆ।
ਕੀ ਵੱਜਾ? ਇਹ ਕਿਹਨੇ ਮਾਰਿਆ? ਨਾ, ਨਾ, ਖਰੋਚ ਨਾ।
ਨਾ ਕਰਨਾ।
ਇੱਧਰ ਮੂੰਹ ਕਰ, ਮੇਰੇ ਵੱਲ ਮੂੰਹ ਕਰ, ਇੱਧਰ ਮੂੰਹ ਕਰ।
ਮੂੰਹ ਕਰ।
ਓਏ,
ਚੱਲ ਟਰੈਕਟਰ ਚਲਾਈਏ। ਚੱਲ ਟਰੈਕਟਰ ਚਲਾਈਏ, ਉਹ ਆ ਗਿਆ ਟਰੈਕਟਰ।
ਕੋਈ ਪਿੰਡ ਦੱਸੇਗਾ ਆਪਣਾ, ਪਿੰਡ ਕਿਹੜਾ ਤੇਰਾ? ਤੇਰੇ ਘਰੇ ਚੱਲੀਏ ਆਪਾਂ। ਹੈਂ? ਆ ਬਾਵੇਂ। ਗੁਰਾ ਛਿੱਲਿਆ ਪਿਆ ਇਹ ਤਾਂ ਗੁਰਾ ਵੇ। ਹੈਂ?
ਪਾਣੀ ਜਾਂਦਾ ਰੁੜ ਕੇ ਆ, ਦਰਿਆ ਦਾ ਨਾਂ ਲਈਦਾ ਵਾ ਸੁਲਤਾਨਪੁਰ।
ਅੱਛਾ। ਕਿਹੜਾ ਪਿੰਡ ਕਿਹੜਾ ਤੇਰਾ?
ਸੁਲਤਾਨਪੁਰ।
ਸੁਲਤਾਨਪੁਰ ਕਿੱਥੇ ਕੁ ਘਰ ਆ? ਹੈਂ?
ਲੋਰੀਆਂ ਤੋਂ।
ਕੀ?
ਲੋਰੀਆਂ ਤੋਂ।
ਲੋਰੀਆਂ? ਉਹ ਕੀ ਆ? ਲੋਰੀਆਂ?
ਉਹ ਲੋਰੀਆਂ ਤੋਤੀਆਂ ਲਾਗੇ ਪੈਂਦਾ ਜਿਹੜਾ?
ਹਾਂ, ਹਾਂ।
ਉੱਥੋਂ ਦਾ ਤੂੰ?
ਲੋਰੀਆਂ ਪਿੰਡ ਵਾ?
ਆ ਲੋਰੀਆਂ ਪਿੰਡ ਆ, ਡੱਲੇ ਲਾਗੇ।
ਅੱਛਾ, ਡੱਲੇ ਲਾਗੇ, ਉਹੀ ਸੁਲਤਾਨਪੁਰ ਸਾਈਡ ਕੇ। ਤੇ ਮੇਰੀ ਗੱਲ ਸੁਣ, ਤੇਰੇ ਪਿਤਾ ਦਾ ਕੀ ਨਾਮ ਆ? ਦਰਬਾਰ ਲੋਰੀਆਂ ਪਿੰਡ ਦੱਸਦਾ।
ਦੱਸਿਆ ਇਹਨੇ। ਨਹੀਂ, ਨਹੀਂ, ਲੋਰੀਆਂ।
ਲੋਰੀਆਂ, ਲੋਰੀਆਂ।
ਡੱਲੇ ਲਾਗੇ ਪੈਂਦਾ ਵਾ।
ਹਾਂਜੀ, ਡੱਲੇ ਲਾਗੇ। ਹਾਂਜੀ ਸੰਗਤ ਜੀ, ਅੱਜ ਅਸੀਂ ਪਿੰਡ ਲੋਹਾਰ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆਏ ਆ ਤੇ ਇਹ ਜਿਹੜਾ ਵੀਰ ਆ, ਇਹ ਵੀਰ ਜੀ ਹੁਣੀ ਦੱਸਦੇ ਕਿ ਪਿਛਲੇ ਕੁਝ ਦਿਨਾਂ ਤੋਂ ਇੱਥੇ ਇਦਾਂ ਹੀ ਲਵਾਰਸਾਂ ਵਾਂਗੂ ਤੁਰਿਆ ਫਿਰਦਾ ਪਿਆ ਵਾ ਤੇ ਕਈ ਵਾਰੀ ਆਪਣੇ ਕੱਪੜੇ ਲਾਹ ਲੈਂਦਾ ਵਾ ਕਿਉਂਕਿ ਦਿਮਾਗੀ ਸਹੀ ਨਹੀਂ ਆ। ਫਿਰ ਬੱਚੇ ਆ ਜਾਂ ਇੱਥੇ ਲੋਕ ਵਾ ਜਿਹੜੇ ਇਹਨੂੰ ਫਿਰ ਮਾਰਦੇ ਵੀ ਆ ਵੀ ਆ, ਕਾਫੀ ਇਹਦੇ ਸੱਟਾਂ ਦੇ ਨਿਸ਼ਾਨ ਵੀ ਹੈਗੇ ਆ। ਤੇ ਕੁੱਤੇ ਵੀ, ਵੀਰ ਦੱਸਦਾ ਕਿ ਕੱਲ੍ਹ ਪਰਸੋਂ ਇਹਦੇ ਕੁੱਤੇ ਵੀ ਇਹਦੇ ਕਾਫੀ ਦੁਆਲੇ ਹੋਏ ਪਏ ਸੀਗੇ, ਇਹਦਾ ਕੁਝ ਵੀ ਨੁਕਸਾਨ ਕਰ ਸਕਦੇ ਸੀਗੇ। ਤੇ ਵੀਰ ਨੇ ਆਪਣਾ ਨਾਂ ਫਿਲਹਾਲ ਸਾਨੂੰ ਦੱਸਿਆ ਨਹੀਂ ਆ, ਪਰ ਲੋਰੀਆਂ ਦੱਸ ਰਿਹਾ ਵਾ ਸੁਲਤਾਨਪੁਰ ਦੇ ਲਾਗੇ। ਕੋਈ ਵੀਰ ਭਰਾ ਲੋਰੀਆਂ ਤੋਂ ਹੋਵੇ, ਸਾਡੀ ਵੀਡੀਓ ਦੇਖਦਾ ਹੋਵੇ, ਜਾਂ ਕੋਈ ਵੀਰ ਲੋਰੀਆਂ ਵਾਲੇ ਵੀਰ ਭਰਾਵਾਂ ਨੂੰ ਜਾਣਦਾ ਹੋਵੇ, ਤੇ ਸਾਡੀ ਵੀਡੀਓ ਉਹਨਾਂ ਵੀਰਾਂ ਤੱਕ ਜਾਂ ਉਸ ਪਿੰਡ ਤੱਕ ਜ਼ਰੂਰ ਸ਼ੇਅਰ ਕਰਿਓ, ਤਾਂ ਜੋ ਇਸ ਵੀਰ ਦਾ ਪਰਿਵਾਰ ਆਪਾਂ ਲੱਭ ਸਕੀਏ। ਬਾਕੀ ਹੋਰ ਆਪਾਂ ਵੀਰ ਤੋਂ ਪੁੱਛਦੇ ਹਾਂ, ਕੋਈ ਜਾਣਕਾਰੀ ਦੇਵੇ ਤਾਂ। ਆ ਵੀਰ, ਮੇਰੀ ਗੱਲ ਸੁਣ, ਇਹਨੂੰ ਬਹਿ ਲੈਣ ਦੇ, ਇੱਥੇ ਬਹਿ ਲੈਣ ਦੇ। ਬਹਿ ਜਾ, ਬਹਿ ਜਾ ਥੱਲੇ।
ਬਹਿ ਜਾ, ਬਹਿ ਜਾ।
ਬਾਰੀ ਖੋਲ ਕੇ ਬਹਾ ਲਓ ਨਹੀਂ ਤੇ।
ਨਹੀਂ, ਇੱਥੇ ਬੈਠੇ ਰਹਿੰਦੇ। ਹੈਂ?
ਚੱਲ ਉੱਥੇ ਬਹਿ ਜਾ।
ਚੱਲ ਆ ਜਾ, ਬਾਰੀ ਖੋਲ ਲਾ। ਇਹ ਤੋਂ ਬੈਠਾ ਨਹੀਂ ਜਾਣ ਡਿਆ, ਤਾਂ ਜ਼ਿਆਦਾ ਵਿਚਾਰਾ ਹੋਇਆ ਪਿਆ।
ਇੱਥੇ ਬਹਾ ਲਓ।
ਬਹਿ ਇੱਥੇ, ਇੱਥੇ ਬਹਿ। ਬਹਿ ਜਾ। ਓਏ, ਦੂਜਾ ਪਾਣੀ ਪੂਣੀ ਪੀਤਾ ਈ, ਪ੍ਰਸ਼ਾਦਾ ਪਾਣੀ ਛਕਿਆ ਵਾ?
ਛਕਣਾ ਜੇ ਬਾਬਾ ਜੀ।
ਛਕਣਾ ਵਾ, ਚੱਲ ਤੈਨੂੰ ਛਕਾਉਨੇ ਆ। ਬੰਦਾ ਯਾਰ ਪੂਰਾ ਸਹੀ ਦੱਸ ਬੋਲਣ ਡਿਆ ਵਾ। ਵੈਸੇ ਜ਼ਿਆਦਾ ਹੋ ਗਿਆ ਵਾ ਬਿਮਾਰ ਜਿਹਾ। ਇੱਧਰ ਵੇ ਮਾੜਾ ਜਿਹਾ।
ਲਓ ਜੀ।
ਆ ਸੱਟਾਂ ਸੁੱਟਾਂ ਕਾਹਦੀਆਂ ਲੱਗੀਆਂ ਤੇਰੇ? ਕਾਹ ਦਿਖਾਈ ਨਾ।
ਬੈਲਰ ਬੂਲਰ ਵੱਜੇ।
ਅੱਛਾ, ਤੇ ਮੇਰੀ ਗੱਲ ਸੁਣ, ਨਾਂ ਦੱਸ ਆਪਣਾ, ਨਾਂ ਕੀ ਆ? ਪੈ ਜਾ ਲੰਮੇ ਪੈ ਜਾ, ਕੋਈ ਗੱਲ ਨਹੀਂ, ਪੈ ਜਾ। ਇਹਨੂੰ ਜਵਾ ਕੇ ਨਵਾਈਏ ਧਵਾਈਏ ਪਹਿਲਾਂ ਇਹਨੂੰ, ਹਨਾ, ਤੇ ਫੇਰ ਜਾ ਕੇ ਇਹਦਾ ਪਿੰਡ ਪੁੰਡ ਤੋਂ ਪੁੱਛਦੇ ਆ।
ਹਨਾ? ਪ੍ਰਸ਼ਾਦਾ ਪਾਣੀ ਛਕਿਆ ਨਾ ਜਦੋਂ ਸਾਰਿਆਂ ਨੇ ਬਹਿ ਕੇ।
ਹਾਂ, ਕਿਉਂਕਿ ਇਹਨੇ ਦੱਸ ਦੇਣਾ ਇਹਨੇ। ਇੱਕ ਵਾਰੀ ਇਹਨੂੰ ਪਾਣੀ ਪੂਣੀ ਉਹ ਦੂਜਾ ਨਵਾਉਣੇ ਧੋਨੇ ਆ, ਪ੍ਰਸ਼ਾਦਾ ਪਾਣੀ ਛਕਾਉਂਦੇ ਆ, ਫੇਰ ਇਹਨੂੰ ਪੁੱਛਦੇ ਆ। ਹਾਂਜੀ, ਚਲੋ ਧੰਨਵਾਦ ਤੁਹਾਡਾ। ਕੀ ਨਾਂ ਵੀਰ ਜੀ ਤੁਹਾਡਾ?
ਮੇਰਾ ਨਾਮ ਗੁਰਸਾਹਿਬ ਸਿੰਘ ਜੀ।
ਗੁਰਸਾਹਿਬ ਸਿੰਘ, ਪਿੰਡ ਲੁਹਾਰ।
ਹਾਂਜੀ।
ਚਲੋ ਧੰਨਵਾਦ ਵੀਰ ਬਹੁਤ ਬਹੁਤ ਤੁਹਾਡਾ। ਤੇ ਨਹੀਂ ਤਾਂ ਕੀ ਤਾਂ ਇੰਨੇ ਦਿਨਾਂ ਤੋਂ ਤੁਰਿਆ ਫਿਰਦਾ, ਇੱਥੇ ਡਿੱਗ ਢਹਿ ਜਾਂਦਾ ਤੇ ਕਿਸੇ ਨੇ ਵੇਖਣਾ ਹੀ ਨਹੀਂ।
ਮੈਂ ਤਾਂ ਵੈਸੇ ਗੱਡੀ ਚਲਾਉਣਾ ਕੋਕਾ ਕੋਲਾ ਦੀ, ਅੱਜ ਹੀ ਫ੍ਰੀ ਸੀ ਤੇ ਮੈਂ ਵੇਖਿਆ ਇਹਨੂੰ ਪਿਆ ਤੇ ਮੈਂ ਚਲੋ ਵੀਰ ਹੋਣਾਂ ਦਾ ਨੰਬਰ ਮੇਰੇ ਨਹੀਂ, ਰਾਤ ਨਹੀਂ, ਮੈਂ
ਤੁਸੀਂ ਰਾਤ ਵੀ ਫੋਨ ਨਹੀਂ ਕੀਤਾ ਮੈਨੂੰ? ਕੱਲ ਕਿਸੇ ਦਾ, ਨਹੀਂ, ਕੱਲ ਕਿਸੇ ਦਾ ਫੋਨ ਆਇਆ ਸੀ ਮੈਨੂੰ, ਇੱਥੋਂ ਹੀ ਲੁਹਾਰਾਂ ਤੋਂ ਹੀ ਆਇਆ ਸੀਗਾ। ਹਾਂਜੀ ਹਾਂਜੀ, ਮੈਨੂੰ ਫੋਨ ਆਇਆ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, "ਵੀਰ ਜੀ, ਮੈਂ ਜੇ ਕਹਿੰਦੇ ਮੈਂ ਹੁਣ ਆ ਜਾਂਦਾ," ਤੇ ਉਹ ਕਹਿੰਦੇ, "ਨਹੀਂ, ਤੁਸੀਂ ਹੁਣ ਨਾ ਆਇਓ, ਤੁਸੀਂ ਦਿਨੇ ਆਇਓ।" ਰਾਤ ਫੋਨ ਆਇਆ ਮੈਨੂੰ।
ਹਾਂਜੀ, ਮੈਂ ਸਵੇਰੇ ਵੇਖਿਆ ਇਹਨੂੰ 7 ਵਜੇ।
ਅੱਛਾ, ਅੱਛਾ।
ਤੇ ਉਦੋਂ ਤੁਹਾਨੂੰ ਫੋਨ ਲਾਤਾ।
ਧੰਨਵਾਦ ਤੁਹਾਡਾ ਵੀਰ। ਤੇ ਆ ਕਰਦੇ, ਤਾਂ ਨੂੰ ਕਰਦੇ। ਮਾੜੀ ਲੱਤਾਂ ਕਰ ਲੈ, ਚੱਲ ਕਰ ਦੋ।
ਆ ਮਾੜੇ ਪਿਛਾਂਹ ਹੋ, ਧੌਣ ਪਿਛਾਂਹ ਕਰ। ਆ ਪੈਰ ਬਾਰੀ ਚ ਪਰਾਂ ਕਰ, ਬਾਰੀ ਮਾਰ ਗਈ, ਪਿਛਾਂਹ ਹੋ ਮਾੜਾ। ਆ ਲੈ। ਤੇ ਤੂੰ ਆਹਨਾ ਬਰਫੀ ਖਾਣੀ, ਤੈਨੂੰ ਬਰਫੀ ਖਵਾਉਣੇ ਆ। ਆਂਹਦਾ ਦੀਵਾਲੀ ਆ, ਮੈਂ ਬਰਫੀ ਖਾਣੀ। ਮੈਂ ਕਿਹਾ ਤੈਨੂੰ ਵੀ ਖਵਾਉਣੇ ਆ। ਮੈਂ ਕਿਹਾ ਇਹਨੂੰ ਇਹ ਵੀ ਨਿਕਲ ਨਾ ਜਾਵੇ ਕਿਸੇ ਨੂੰ।
ਇਹਨੂੰ ਮਾੜਾ ਜਿਹਾ ਪੁੱਛੀਂ, ਇੱਧਰ ਆਕਾਸ਼, ਇੱਧਰ ਲਈ।
ਮਾੜਾ ਪਿਛਾਂਹ ਹੋ, ਪਿਛਾਂਹ ਹੋ।
ਇੱਧਰ ਲੈ ਮਾੜਾ ਜਿਹਾ। ਮੇਰੀ ਗੱਲ ਸੁਣ, ਵਿਆਹ ਕਿੱਥੇ ਆ ਤੂੰ?
ਓਹੋ ਹੋ, ਵੇਖੀਂ ਓਏ, ਪਾੜ ਨਾ ਦੇਈਂ।
ਮੇਰੀ ਗੱਲ ਸੁਣ, ਵਿਆਹ ਕਿਹੜੀ ਜਗ੍ਹਾ ਵਾ? ਦੱਸ ਨਹੀਂ ਰਿਹਾ। ਜੇ ਤੂੰ ਸਾਨੂੰ ਆਪਣੇ ਡੈਡੀ ਦਾ ਨਾਂ ਦੱਸ ਦੇਂਗਾ ਨਾ, ਬਾਪੂ ਦਾ ਨਾਂ ਦੱਸ ਦੇਂਗਾ ਵੀ ਤੇਰੇ ਪਿਓ ਦਾ ਨਾਂ ਕੀ ਆ, ਤੇ ਤੇਰਾ ਅਸੀਂ ਤੇਰੇ ਘਰੇ ਛੱਡ ਆਵਾਂਗੇ ਅੱਜ ਹੀ। ਦੀਵਾਲੀ ਦਾ ਦਿਨ ਵਾ, ਤੈਨੂੰ ਪਤਾ, ਤੇਰੇ ਘਰੇ ਤੈਨੂੰ ਛੱਡ ਆਵਾਂਗੇ। ਹੈਂ? ਜੇ ਤੂੰ ਦੱਸ ਦੇਂਗਾ ਨਾ ਵੀ ਤੇਰਾ ਨਾਂ ਕੀ ਆ ਤੇ ਤੇਰੇ ਪਿਓ ਦਾ ਨਾਂ ਕੀ ਆ, ਫੇਰ ਤੈਨੂੰ ਤੇਰੇ ਹੁਣੇ ਘਰੇ ਛੱਡ ਆਵਾਂਗੇ, ਪਰਿਵਾਰ ਤੇਰਾ ਲੱਭ ਕੇ। ਓਦਾਂ ਸਾਨੂੰ ਪਤਾ ਨਹੀਂ ਲੱਗਣਾ। ਦੱਸ ਕੁਝ ਨਾ ਕੋਈ ਦੱਸ, ਤੇਰਾ ਪਿਓ ਦਾ ਨਾਂ ਕੀ ਆ, ਤੇਰਾ ਨਾਂ ਕੀ ਆ? ਪਹਿਲਾਂ ਆਪਣਾ ਨਾਂ ਦੱਸ, ਤੇਰਾ ਨਾਂ ਕੀ ਆ?
ਆਪਣਾ ਨਾਂ।
ਹੈਂ?
ਪੂਰਾ ਨਹੀਂ ਨਾ ਬੋਲਿਆ ਜਾਂਦਾ ਮੇਰੇ ਤੋਂ।
ਜਿੰਨਾ ਬੋਲਿਆ ਜਾਂਦਾ ਓਨਾ ਹੀ ਦੱਸ ਦੇ।
ਪੇਨ ਕਿਲਰ ਦੇਣੀ, ਪੇਨ ਪੂਨ ਕਿਲਰ ਦੇ ਕੇ।
ਨਹੀਂ, ਨਾਂ ਦਾ ਨਹੀਂ, ਹਜੇ ਦੱਸ ਨਹੀਂ ਸਕਦਾ ਆਪਣਾ ਨਾਂ। ਚੱਲ ਠਹਿਰ ਕੇ ਤੇਥੋਂ ਪੁੱਛਦੇ ਆ। ਚੱਲ ਕੋਈ ਗੱਲ ਨਹੀਂ, ਬਹਿ ਜਾ।
ਦਰਦ ਮਾਰੀ ਜਾਂਦੀ ਆ।
ਹਾਂ, ਨਹੀਂ, ਓਦਾਂ ਸਹੀ ਆ ਬੰਦਾ ਬਾਬੇ, ਪੂਰਾ ਸਹੀ ਆ।
ਦਿਮਾਗ ਤਾਂ ਉਹਦੇ ਬਿਲਕੁਲ ਸਹੀ।
ਹਾਂ, ਪੂਰਾ ਸਹੀ ਆ। ਉਹ ਕਹਿੰਦਾ ਮੇਰੇ ਤੋਂ ਹੁਣ ਬੋਲਿਆ ਨਹੀਂ ਜਾਣ ਡਿਆ ਤੇ ਬਾਅਦ ਚ ਮੈਂ ਦੱਸ ਦਾਂਗਾ। ਚੰਗਾ ਬਾਬੇ।
ਸੇਵਾ ਕੋਈ ਆ ਜਾਓ।
ਨਹੀਂ ਬਸ, ਧੰਨਵਾਦ।
2 ਮਿੰਟ ਲੱਗਣੇ।
ਧੰਨਵਾਦ, ਧੰਨਵਾਦ ਤੁਹਾਡਾ ਜੀ। ਤੇ ਬੰਦੀ ਛੋੜ ਦਿਵਸ ਦੀਆਂ ਮੁਬਾਰਕਾਂ ਹੋਣ। ਚੰਗਾ ਬਾਬਾ ਜੀ, ਮੈਨੂੰ ਦਿਓ ਹੁਣ ਛੁੱਟੀ। ਆ ਪ੍ਰਸ਼ਾਦਾ ਚੁੱਕ ਲੈਣਾ, ਕਿਤੇ ਸਾਈਡ ਤੇ ਰੱਖ ਲੈਣੀ। ਹਾਂਜੀ, ਚੰਗਾ ਬਾਬਾ ਜੀ। ਹਾਂ, ਚੱਲ ਆਇਆ ਆਕਾਸ਼, ਚੱਲੀਏ। ਤੂੰ ਚਲਾਉਣੀ? ਚੰਗਾ ਵਾਹਿਗੁਰੂ ਜੀ।